ਦਸੂਹਾ ਤਲਵਾੜਾ ਮੁੱਖ ਸੜਕ ਦੇ ਅੱਡਾ ਰੈਲੀ ਮੋੜ ਤੇ ਵਾਪਰਿਆ ਭਿਆਨਕ ਹਾਦਸਾ, ਹੋਏ ਦੋ ਜ਼ਖਮੀ। ਸੜਕ ਕਿਨਾਰੇ ਕਰਿਆਨੇ ਦੀ ਦੁਕਾਨ ਦੇ ਅੰਦਰ ਜਾ ਵੜੀ ਸਵਿਫਟ ਡਿਜ਼ਾਇਰ ਕਾਰ, ਟੱਕਰ ਤੋਂ ਬਾਅਦ ਦਰੱਖਤ ਨਾਲ ਲਟਕੀ।
ਮੇਰਾ ਭਾਈ ਅਸ਼ੋਕ ਹੈ ਭਾਈ।
ਅਸ਼ੋਕ ਜੀ, ਕੀ ਹੋਇਆ ਤੁਹਾਡੀ ਦੁਕਾਨ ਤੇ ਗੱਡੀ ਵੜ ਗਈ, ਕੀ ਹਾਦਸਾ ਕਿੱਦਾਂ ਹੋਇਆ?
ਸਰ, ਮੈਂ ਤਾਂ ਅੰਦਰ ਲੱਗਾ ਸੀਗਾ ਕੰਮ ਤੇ, ਤੇ ਅਚਾਨਕ ਹੀ ਬ੍ਰੇਕ ਦੀ ਆਵਾਜ਼ ਆਈ ਤੇ ਸਿੱਧੀ ਗੱਡੀ ਸਾਡੀ ਦੁਕਾਨ ਦੇ ਅੰਦਰ ਹੀ ਵੜ ਗਈ। ਤੇ ਬਾਹਰ ਮੌਕੇ ਤੇ ਦੇਖਿਆ ਤਾਂ ਜੋ ਗੱਡੀ ਸਾਡੀ ਦੁਕਾਨ ਦੇ ਅੱਗੇ, ਜੰਗਲਾ ਜੁੰਗਲਾ ਸਭ ਟੁੱਟ ਗਿਆ ਸਰ। ਨੁਕਸਾਨ ਬਹੁਤ ਭਾਰੀ ਕਰਤਾ ਇਹਨਾਂ ਨੇ। ਹਾਂਜੀ।
ਤੇ ਨੁਕਸਾਨ ਜ਼ਖਮੀ ਹੋਏ ਬੰਦੇ ਵਿੱਚ?
ਹਾਂਜੀ ਸਰ, ਇੱਕ ਤਾਂ ਗੱਡੀ ਥੱਲੇ ਸੀਗਾ, ਕੋਈ ਸਵਾਰੀ ਸੀਗੀ ਇੱਥੇ ਤੇ ਗੱਡੀ ਦੇ ਥੱਲੇ ਹੀ ਕੱਢਿਆ ਉਹਨੂੰ ਬੜੀ ਮੁਸ਼ਕਲ ਨਾਲ।
ਜਿਸ ਟਾਈਮ ਗੱਡੀ ਤੇ ਪਹੁੰਚੀ ਤੁਸੀਂ, ਉਸ ਟਾਈਮ ਕਿੱਥੇ ਸੀ?
ਸਰ, ਮੈਂ ਸ਼ੋਪ ਦੇ ਅੰਦਰ ਸੀਗਾ, ਕਸਟਮਰ ਖੜੇ ਸੀਗੇ ਬਾਹਰ ਤੇ ਮੈਂ ਸਮਾਨ ਦਿੰਦਾ ਪਿਆ।
ਖੜੇ ਸਮਾਨ ਲੈਣ ਵਾਲੇ ਸੱਟਾਂ?
ਹਾਂ ਸਰ, ਉਹਨਾਂ ਦੇ ਵੀ ਬਾਂਹ ਫ੍ਰੈਕਚਰ ਹੋਈ ਹੈ, ਕਾਫੀ ਨੁਕਸਾਨ ਹੋਇਆ ਉਹਨਾਂ ਦਾ।
ਕੀ ਮੰਗ ਕੀ ਕਰਦੇ ਹੋ?
ਸਰ, ਮੇਰੀ ਮੰਗ ਇਹੀ ਹੈ ਕਿ ਜੋ ਨੁਕਸਾਨ ਹੋਇਆ ਸਾਨੂੰ ਭਰਪਾਈ ਕੀਤੀ ਜਾਏ ਸਾਡੇ ਨੁਕਸਾਨ ਦੀ। ਬਸ।
ਜੋ ਗੱਡੀ ਚਲਾ ਰਹੇ ਸੀ ਉਸ ਟਾਈਮ?
ਉਹ ਮੌਕੇ ਦੇ ਹਾਜੀਪੁਰ ਦੇ ਹੀ ਹੈ, ਲੋਕਲ ਹੀ ਹੈਗੇ ਆ। ਹਾਂਜੀ, ਮੌਕੇ ਤੇ ਆ ਗਏ ਆ, ਲਾਲੇ ਹੈਗੇ ਉਹ ਵੀ।
ਓਮਕਾਂਤ ਮੇਰਾ ਨਾਮ ਹੈ ਜੀ।
ਅੱਜ ਕੀ ਹੋਇਆ, ਕਿੱਦਾਂ ਸੜਕ ਹਾਦਸਾ ਹੋਇਆ?
ਸਰ, ਮੈਂ ਤਾਂ ਦੁਕਾਨ ਦੇ ਅੰਦਰ ਬੈਠਾ ਸੀ, ਮੈਂ ਜਲੰਧਰ ਤੋਂ ਆਉਣਾ, ਭਾਈ ਸਾਹਿਬ ਦੀ ਦੁਕਾਨ ਤੇ ਮੇਰਾ ਮਾਲ ਆਂਦਾ ਹੈਗਾ ਜੀ, ਠੀਕ ਹੈ। ਅਸੀਂ ਗੱਲਬਾਤ ਕਰਕੇ ਮੈਂ ਦੁਕਾਨ ਤੋਂ ਜਸਟ ਬਾਹਰ ਨਿਕਲਿਆ ਹੀ ਹਾਂ ਹਜੇ। ਹਜੇ ਮੈਂ ਇੱਥੋਂ ਨਿਕਲ ਕੇ ਗੱਡੀ ਦੇ ਅੰਦਰ ਬੈਠਣ ਲੱਗਾ, ਪਿੱਛੋਂ ਬਹੁਤ ਤੇਜ਼ ਰਫ਼ਤਾਰ ਦੇ ਨਾਲ ਗੱਡੀ ਆਈ, ਅਨਕੰਟਰੋਲ ਜਿੱਦਾਂ ਕਹਿ ਲਓ ਤੁਸੀਂ ਗੱਡੀ ਸੀਗੀ, ਹਨਾ ਜੀ, ਸਿੱਧੀ ਹਿੱਟ ਕਰਕੇ ਤੇ ਗੱਡੀ ਦੁਕਾਨ ਦੇ ਅੰਦਰ ਹੀ ਸਿੱਧਾ ਵੜ ਗਈ।
ਤੇ ਨੁਕਸਾਨ ਕੀ, ਜ਼ਖਮੀ ਹੋਏ ਬੰਦੇ?
ਦੁਕਾਨ, ਹਾਂਜੀ ਸਰ, ਇੱਥੇ ਬੰਦਾ ਖੜਾ ਸੀਗਾ, ਇੱਕ ਪਰਸਨ ਸੀਗਾ ਹਨਾ, ਜਿਹੜੇ ਮਤਲਬ ਕਾਫੀ ਏਜ ਸੀਗੇ ਬੰਦੇ ਹਨਾ, ਤੇ ਉਹ ਗੱਡੀ ਦੇ ਨੀਚੇ ਹੀ ਆ ਗਏ ਸੀਗੇ। ਕਾਫੀ ਸੱਟਾਂ ਵਗੈਰਾ ਲੱਗੀਆਂ ਉਹਨਾਂ ਨੂੰ, ਡਾਕਟਰ ਤੇ ਲੈ ਕੇ ਗਏ।
ਵੀ ਹੈਗੀ ਸੱਟਾਂ?
ਲੇਡੀਜ਼ ਹਾਂਜੀ, ਇੱਕ ਸਮਾਨ ਲੈਣ ਆਏ ਸੀਗੇ, ਰਾਸ਼ਨ ਲੈਣ ਆਏ ਸੀਗੇ ਤੇ ਉਹ ਜਸਟ ਜਿਹਦੀ ਬਾਹਰ ਨਿਕਲੇ।
ਚੱਲ ਗਿਆ?
ਹਾਂਜੀ, ਡਰਾਈਵਰ ਜਿੱਦਾਂ।
ਕੀ ਕਰਦੇ ਹੋ?
ਮੰਗ ਸਰ ਇਹੀ ਕਰਦੇ ਆ, ਦੇਖੋ ਕਿੰਨਾ ਨੁਕਸਾਨ ਹੋਇਆ, ਦੁਕਾਨਦਾਰ ਦਾ ਵੀ ਨੁਕਸਾਨ ਹੋਇਆ ਤੇ ਸਾਡਾ ਵੀ ਨੁਕਸਾਨ ਹੋਇਆ ਵਾ, ਹਨਾ। ਦੇਖੋ ਆਲ ਓਵਰ ਗਲਤੀ ਦੇਖੀ ਜਾਵੇ ਤੇ ਸੀਸੀਟੀਵੀ ਲੱਗੇ ਹੈਗੇ ਆ ਤੇ ਗਲਤੀ ਇਹਨਾਂ ਦੀ ਹੀ ਮੰਨੀ ਹੈਗੀ।
ਲੱਗਦਾ ਨਹੀਂ ਇਹ ਤੋਂ ਵੱਡਾ ਹਾਦਸਾ ਹੋ ਸਕਦਾ ਹੈ?
ਵੱਡਾ ਹਾਦਸਾ ਸਰ ਕਾਫੀ, ਜਿੱਦਾਂ ਇੱਥੇ ਲੋਕੀ ਖੜੇ ਸੀਗੇ ਜਾਂ ਉੱਥੇ ਦੇਖੋ ਬਾਈਕ ਆ, ਕਾਫੀ ਟੋਟਲ ਲੋਸ ਹੋ ਗਈ ਬਾਈਕ ਦੀ, ਹਨਾ ਜੀ, ਜਿਸ ਹਿਸਾਬ ਨਾਲ ਬਾਈਕ ਵੀ ਚੱਕ ਕੇ ਹਿੱਟ ਕੀਤੀ ਉਹਨਾਂ ਨੇ।
ਜਾਨ ਜਾ ਸਕਦੀ?
ਹਨਾ, ਜਾਨ ਵੀ ਜਾ ਸਕਦੀ ਸੀ। ਹੁਣ ਜਿਨ੍ਹਾਂ ਦੇ ਸੱਟਾਂ ਲੱਗੀਆਂ, ਕੀ ਪਤਾ ਉਹਨਾਂ ਦੀ ਕੀ ਕੰਡੀਸ਼ਨ ਆ ਜਾਂ ਕੀ ਨਹੀਂ ਕੰਡੀਸ਼ਨ। ਕਾਫੀ ਉਹਨਾਂ ਨੂੰ ਗੱਡੀ ਦੇ ਨੀਚੇ ਅਸੀਂ ਬਾਹਰ ਖਿੱਚਿਆ ਜੀ, ਹਨਾ, ਗੱਡੀ ਦੇ ਨੀਚੇ ਬਾਹਰ ਕੱਢਿਆ ਆਪਾਂ। ਕਾਫੀ ਸੱਟਾਂ ਲੱਗੀਆਂ ਸੀ, ਬਲੀਡਿੰਗ ਵਗੈਰਾ ਹੁੰਦੀ ਪਈ ਸੀਗੀ। ਔਰ ਜਿਨ੍ਹਾਂ
ਕੀ ਨਾਮ ਹੈ ਜੀ ਆਪਣਾ?
ਰਾਜਕੁਮਾਰ।
ਰਾਜਕੁਮਾਰ ਜੀ, ਕੀ ਹੋਇਆ ਹੈ?
ਇਹ ਇਧਰੋਂ ਦਸੂਹਾ ਵਾਲੀ ਸਾਈਡ ਤੋਂ ਗੱਡੀ ਆਈ, ਉਹ ਪਿੱਛੇ ਮਾੜੀ ਪੋਲ ਜੇ ਨਾਲ ਟਕਰਾਈ ਆ। ਪੋਲ ਨਾਲ ਟਕਰਾਉਣ ਨਾਲ ਇੱਧਰ ਬੜੀ, ਪਹਿਲੇ ਮੋਟਰਸਾਈਕਲ ਲੱਗੀ ਹੈ, ਮੋਟਰਸਾਈਕਲ ਚੁੱਕ ਕੇ ਇੱਧਰ ਮਾਰਿਆ ਤੇ ਦੂਜੀ ਕਾਰ ਉਧਰ ਵੱਜ ਕੇ ਪੁੱਠੀ ਹੋ ਕੇ ਪਿੱਛੇ ਦਰਖਤ ਦੇ ਉੱਪਰ ਚੜ ਗਈ ਹੈ ਤੇ ਇੱਕ ਬੰਦਾ ਇਹਦੇ ਥੱਲੇ ਆ ਗਿਆ, ਉਹ ਖਿੱਚ ਕੇ ਕੱਢਿਆ ਬਾਅਦ, ਸੱਟਾਂ ਸੁੱਟਾਂ ਗੁੱਝੀਆਂ ਜ਼ਿਆਦਾ ਲੱਗੀਆਂ।
ਜਿਹੜਾ ਬੰਦਾ ਥੱਲੇ ਆਇਆ ਉਹ?
ਉਹ ਪਤਾ ਨਹੀਂ ਕੋਈ ਲੈ ਕੇ ਗਿਆ, ਪਤਾ ਨਹੀਂ ਕੌਣ ਲੈ ਗਿਆ ਉਹਨੂੰ।
ਅੱਛਾ ਜੀ।
ਐਂਬੂਲੈਂਸ ਤਾਂ ਆਈ ਨਹੀਂ ਤਾਂ।
ਤੇ ਜਿਹੜਾ ਡਰਾਈਵਰ ਹੈ?
ਡਰਾਈਵਰ ਹੀ ਚਲ ਗਿਆ ਫਰਾਰ ਹੋ ਕੇ ਮੁੜ ਕੇ।
ਦੌੜ ਗਿਆ?
ਗੱਡੀ 'ਚ ਨਿਕਲਿਆ, ਆਪਣਾ ਬੈਗ ਕੱਢਿਆ ਨਾ, ਕਿਸੇ ਦਾ ਮੋਟਰਸਾਈਕਲ ਲਿਆ ਤੇ ਚਲ ਗਿਆ।
ਅੱਛਾ ਜੀ।
ਹਾਂਜੀ।
ਤੇ ਹੁਣ ਇਹ ਪੁਲਿਸ ਪਹੁੰਚੀ ਹੈ?
ਪੁਲਿਸ ਹੁਣੇ ਆਈ ਹੈ।
ਕੀ ਮੰਗ ਕੀ ਕਰਦੇ ਹੋ?
ਇਹ ਇਨਸਾਫ ਚਾਹੀਦਾ, ਜਿਹੜਾ ਕਰਿਆਨੇ ਦਾ ਸਮਾਨ, ਮੋਟਰਸਾਈਕਲ, ਇਹ ਨਵਾਂ ਮੋਟਰਸਾਈਕਲ ਸਾਰੇ ਭੱਜ ਗਿਆ। ਇਨਸਾਫ ਚਾਹੀਦਾ, ਪੈਸੇ ਚਾਹੀਦੇ, ਜੋ ਵੀ ਬਣਦੇ ਕਾਰਵਾਈ ਕੀਤੀ ਜਾਏ।
ਮੇਰਾ ਨਾਮ ਵਿਸ਼ਾਲ ਸਾਗਰ ਜੀ।
ਇਹ ਭਾਈ, ਗੱਡੀ ਤੁਹਾਡੀ ਅੰਦਰ ਵੜ ਗਈ, ਕਿੱਦਾਂ ਵੜੀ, ਕੀ ਹੋਇਆ?
ਉਹ ਭਾਜੀ, ਟਰੱਕ ਵਾਲੇ ਨੇ ਮੈਨੂੰ ਕੱਟ ਮਾਰਿਆ, ਮੇਰੇ ਕੋਲ ਹੈਂਡ ਬ੍ਰੇਕ ਲੱਗੀ ਗਲਤੀ ਨਾਲ।
ਅੱਛਾ ਜੀ।
ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ, ਗੱਡੀ ਮੇਰੀ ਪੂਰੀ ਘੁੰਮ ਕੇ ਇੱਧਰ ਨੂੰ ਆ ਵੜੀ।
ਲੱਗਦਾ ਨਹੀਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ, ਜਾਨ ਵੀ ਜਾ ਸਕਦੀ, ਬੰਦਾ ਵੀ ਥੱਲੇ ਆਇਆ ਕਹਿੰਦੇ ਇੱਕ।
ਭਾਜੀ, ਮੈਂ ਮੰਨਦਾ ਇਸ ਗੱਲ ਤੋਂ, ਮੈਂ ਨਹੀਂ ਕਿਸੇ ਗੱਲ ਤੋਂ ਮੁੱਕਰਦਾ।
ਤੇ ਹੁਣ ਤੁਸੀਂ ਤੁਹਾਡੀ ਗੱਲਬਾਤ ਹੋਈ ਇਹਨਾਂ ਦੇ ਨਾਲ ਜਿਹਨੇ ਜ਼ਖਮੀ ਆ ਉਹਨਾਂ ਦੇ ਨਾਲ?
ਭਾਜੀ, ਮੈਂ ਚੱਲਾਂ ਉਹਨਾਂ ਕੋਲ ਹੀ।
ਕਹਿੰਦੇ ਮੌਕੇ ਤੇ ਚੱਲ ਗਏ ਸੀਗੇ, ਛੱਡ ਗਏ।
ਮੈਂ ਭਾਜੀ ਇੱਥੇ ਹੀ ਹਾਂ, ਮੈਂ ਜੇ ਇਦਾਂ ਦੀ ਗੱਲ ਹੁੰਦੀ ਮੈਂ ਦੌੜਨਾ ਜਾਂਦਾ। ਜਿਹੜੀ ਮੇਰੇ ਕੋਲ ਗਲਤੀ ਹੋਈ ਮੈਂ ਕਬੂਲਦਾ, ਮੈਂ ਇੱਥੇ ਆਣਾ ਬੰਦਾ ਵੀ ਮੈਂ ਠੀਕ ਕਰਾਵਾਂਗਾ, ਜੋ ਵੀ ਹੋਇਆ ਨੁਕਸਾਨ ਭਰਾਂਗਾ।
ਅੱਛਾ, ਜੋ ਵੀ ਇਹਨਾਂ ਦਾ ਖਰਚ ਨੁਕਸਾਨ ਹੋਇਆ ਤੁਸੀਂ ਭਰਪਾਈ?
ਜੋ ਵੀ ਹੋਏਗਾ ਭਾਜੀ, ਸਭ ਕੁਝ ਭਰਾਂਗਾ, ਇਹਦੇ 'ਚ ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਹੁਣ ਗਲਤੀ ਤਾਂ ਹੋ ਗਈ ਹੈ, ਚਲੋ ਹੁਣ ਮੈਂ ਆਂਦਾ ਸੀ, ਹੁਣ ਟਰੱਕ ਵਾਲੇ ਨੇ ਯਕਦਮ ਉੱਥੋਂ ਮੈਨੂੰ ਕੱਟ ਮਾਰਿਆ।
ਅੱਛਾ, ਟਰੱਕ ਵਾਲੇ ਨੇ ਕੱਟ ਮਾਰਿਆ ਸੀ?
ਹਾਂਜੀ, ਮੈਂ ਉੱਥੋਂ ਨਿਕਲਦਾ ਸੀ, ਉਹ ਪਤਾ ਨਹੀਂ ਮੇਰੇ ਕੋਲ ਹੈਂਡ ਬ੍ਰੇਕ ਲੱਗੀ ਕਾਹਲੀ ਕਾਹਲੀ ਤੇ ਗੱਡੀ ਮੇਰੇ ਕੋਲੋਂ ਇੱਧਰ ਨੂੰ ਹੀ ਮੁੜ ਗਈ, ਪਤਾ ਨਹੀਂ ਰੇਸ ਤੇਜ਼ ਹੋ ਗਈ ਜਾਂ ਕੀ ਹੋ ਗਿਆ।
ਅੱਛਾ ਜੀ। ਪਰ ਲੱਗਦਾ ਨਹੀਂ ਤੁਸੀਂ ਗੱਡੀ ਚਲਾ ਰਹੇ ਹੋ, ਪਰ ਟਰੱਕਾਂ ਲਈ ਬਹੁਤ ਤੇਜ਼ ਚੱਲਦੇ ਨੇ, ਪਰ ਕਿਤੇ ਨਾ ਕਿਤੇ ਹਾਦਸੇ ਦਾ ਕਾਰਨ ਤਾਂ ਬਣ ਜਾਂਦੇ ਨੇ।
ਚਲੋ ਜੋ ਵੀ ਭਾਜੀ, ਹੁਣ ਬਚਾਅ ਤੇ ਹੋ ਗਿਆ, ਫਿਰ ਵੀ ਬੰਦਾ ਹੁਣ ਮੈਂ ਉਹ ਚੱਲਾ, ਬੰਦਾ ਜਿਹੜੇ ਲੱਗੀ ਆ ਦੇਖਣ। ਠੀਕ ਹੈ ਜੀ।
ਤੇ ਸਰ ਇੱਥੇ accident ਹੋਇਆ, ਕੀ ਹੋਇਆ ਸੀ, ਕਿੱਦਾਂ ਹੋਇਆ?
ਸਰ, ਅਸੀਂ ਮੌਕੇ ਤੇ ਆ ਗਏ ਹਾਂ ਤੇ ਐਕਚੁਅਲੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਫੋਨ ਆਇਆ ਸਾਨੂੰ, ਇਮੀਡੀਏਟਲੀ ਅਸੀਂ ਇੱਥੇ ਪਹੁੰਚ ਗਏ ਹਾਂ। ਮੌਕਾ ਦੇਖ ਲਿਆ, ਹੁਣ ਜੋ ਵੀ ਅਗਲੀ ਕਾਰਵਾਈ ਹੈ ਮੌਕੇ ਦੇ ਮੁਤਾਬਕ ਦੇਖ ਲਈਏ ਕਰਾਂਗੇ। ਬੰਦਾ ਫਿਲਹਾਲ ਜਿਹੜਾ ਮੌਕੇ ਤੇ ਡਰਾਈਵਰ ਹੈ ਸਾਡੇ ਹਾਜੀਪੁਰ ਲੋਕਲ ਦਾ ਜਿਹੜਾ ਹੈ, ਉਹ ਸਾਡੇ ਕੋਲ ਹੀ ਹੈ ਮੌਜੂਦ ਤੇ ਉਹਦੀ ਆਪਾਂ ਸਟੇਟਮੈਂਟ ਲਵਾਂਗੇ, ਕਿਵੇਂ ਹੋਇਆ ਕੀ ਨਹੀਂ, ਉਹ ਫਰਦਰ ਇਨਵੈਸਟੀਗੇਸ਼ਨ ਦੇਖਦੇ ਹਾਂ।
ਅੱਛਾ, ਹੋਇਆ ਕਿੱਦਾਂ, ਦੱਸਿਆ ਕੁਛ ਪਰਿਵਾਰ ਨੂੰ?
ਤੇ ਹੋਇਆ ਇਸ ਤਰ੍ਹਾਂ, ਉਹ ਕਹਿ ਰਿਹਾ ਵੀ ਮੈਂ ਇੱਧਰੋਂ ਦਸੂਹਾ ਸਾਈਡ ਤੋਂ ਆ ਰਿਹਾ ਸੀ ਤੇ ਅੱਗੇ ਕੋਈ ਟਰੱਕ ਆਇਆ, ਉਹ ਸਾਈਡ ਤੋਂ ਬਚਾਉਂਦਾ ਬਚਾਉਂਦਾ ਕਹਿੰਦਾ ਮੇਰੇ ਤੋਂ ਹੈਂਡ ਬ੍ਰੇਕ ਲੱਗ ਗਈ ਜਾਂ ਕਿਸੇ ਤਰ੍ਹਾਂ ਵੀ ਮੈਨੂੰ ਯਕਦਮ ਤੇ ਜ਼ਖਮੀ ਹੋਏ ਆ ਵੀ ਚਲੋ ਫਿਲਹਾਲ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ, ਠੀਕ ਹੈ।
ਅੱਛਾ, ਜ਼ਖਮੀ ਵੀ ਕਹਿੰਦੇ ਬੰਦੇ ਹੋਏ ਦੋ ਕਿੰਨੇ?
ਬਾਕੀ ਜਿਹੜਾ ਦੁਕਾਨਦਾਰਾਂ ਦਾ ਐਰਾ ਵਗੈਰਾ ਛੋਟਾ ਮੋਟਾ ਨੁਕਸਾਨ ਜੋ ਵੀ ਹੋਇਆ, ਉਹਦਾ ਵੈਰੀਫਾਈ ਕਰਕੇ ਆਪਾਂ ਦੇਖਦੇ
ਅੱਛਾ, ਤੇ ਜੋ ਵੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ?
ਹਾਂ। ਬਿਲਕੁਲ ਕਰਾਂਗੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ। ਤੇ ਫਿਲਹਾਲ ਅਸੀਂ ਪਬਲਿਕ ਨੂੰ ਤੇ ਅੱਗੇ ਪਿੱਛੇ ਕਰਕੇ ਚੀਜ਼ਾਂ ਲੈ ਕੇ, ਸਨੈਪ ਸਨੂਪ ਲੈ ਕੇ, ਫਿਰ ਉੱਚ ਅਫਸਰਾਂ ਨੂੰ ਦੱਸ ਕੇ ਜੋ ਕਾਰਵਾਈ ਹੋਊਗੀ ਅਮਲ ਚ ਲਿਆਵਾਂਗੇ।